ਲਓ ਜੀ, ਇੱਧਰ ਬੱਚਿਆਂ ਵਾਲੇ ਝੂਲੇ ਲੱਗੇ ਹੋਏ ਨੇ, ਬੱਚੇ ਇੰਜੋਏ ਕਰ ਰਹੇ ਨੇ, ਤੁਸੀਂ ਦੇਖ ਸਕਦੇ ਹੋ। ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਪਹੁੰਚੇ ਹਾਂ ਪਿੰਡ ਸੂਸਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੁਆਬੇ ਦਾ ਮਸ਼ਹੂਰ ਮੇਲਾ ਦਿਖਾਵਾਂਗੇ। ਇਹ ਪਿੰਡ ਸੂਸਾਂ ਦੇ ਵਿੱਚ ਲੱਗਦਾ ਹੈ। ਸੋ ਚੱਲਦੇ ਹਾਂ ਆਪਾਂ, ਬਹੁਤ ਵੱਡਾ ਇਹ ਮੇਲਾ ਹੁੰਦਾ, ਸਾਰਾ ਮੇਲਾ ਆਪਾਂ ਤੁਹਾਨੂੰ ਦਿਖਾਉਂਦੇ ਹਾਂ। ਵੀਡੀਓ ਤੁਸੀਂ ਐਂਡ ਤੱਕ ਬਣੇ ਰਹੋ। ਇਹ ਮੇਲਾ ਜਿਹੜਾ 3 ਦਿਨ ਲੱਗਦਾ। ਬਾਕੀ ਚੱਲਦੇ ਹਾਂ, ਸਾਰਾ ਮੇਲਾ ਆਪਾਂ ਤੁਹਾਨੂੰ ਦਿਖਾਉਂਦੇ ਹਾਂ। ਲਓ ਜੀ, ਇੱਥੋਂ ਸਾਰਾ ਇਹ ਦੁਕਾਨਾਂ ਜਿਹੜੀਆਂ ਸ਼ੁਰੂ ਹੋ ਜਾਂਦੀਆਂ ਨੇ ਮੇਲੇ ਦੇ ਵਿੱਚ, ਆ ਤੁਸੀਂ ਦੇਖ ਸਕਦੇ ਹੋ, ਤੇ ਕੁਝ ਕੁ ਦੁਕਾਨਾਂ ਜਿਹੜੀਆਂ ਲੱਗ ਰਹੀਆਂ ਨੇ। ਇਹ ਸੂਸਾਂ ਪਿੰਡ ਆ ਜਿਹੜਾ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਹੈ। ਬਹੁਤ ਵੱਡਾ ਮੇਲਾ ਲੱਗਦਾ ਇੱਥੇ, 3 ਦਿਨ ਸੰਗਤਾਂ ਦਾ ਭਾਰੀ ਇਕੱਠ ਹੁੰਦਾ ਹੈ। ਤੇ ਚੱਲਦੇ ਹਾਂ ਆਪਾਂ, ਸਾਰਾ ਮੇਲਾ ਤੁਹਾਨੂੰ ਦਿਖਾਵਾਂਗੇ ਤੇ ਅੰਦਰ ਦਰਬਾਰ ਸਾਹਿਬ ਦੇ ਵੀ ਦਰਸ਼ਨ ਕਰਵਾਵਾਂਗੇ। ਵੀਡੀਓ ਤੁਸੀਂ ਐਂਡ ਤੱਕ ਬਣੇ ਰਹੋ। ਤੇ ਅੱਜ ਹੈਗੀ 12 ਤਰੀਕ, ਇਹ 3 ਦਿਨ ਮੇਲਾ ਹੈ, 12, 13, 14 ਦਾ। ਤੇ ਅੱਜ ਪਹਿਲਾ ਦਿਨ ਆ ਮੇਲੇ ਦਾ ਤੇ ਅੱਜ ਸਾਰਾ ਤੁਹਾਨੂੰ ਆਪਾਂ ਮੇਲਾ ਦਿਖਾਉਂਦੇ ਆ। ਬਾਕੀ ਚੰਡੋਲ ਝੂਲੇ ਵਗੈਰਾ ਸਾਰੇ ਲੱਗ ਗਏ ਤੇ ਸੰਗਤਾਂ ਦਾ ਵੀ ਕਾਫੀ ਇਕੱਠ ਹੈ। ਦਰਸ਼ਨ ਕਰਨ ਆਉਂਦੀਆਂ ਨੇ ਸੰਗਤਾਂ ਇੱਥੇ ਭਾਰੀ ਮਾਤਰਾ ਦੇ ਵਿੱਚ। ਦੁਕਾਨਾਂ ਸਾਰੀਆਂ ਲੱਗ ਗਈਆਂ ਤੇ ਕੁਛ ਕੁ ਜਿਹੜੀਆਂ ਦੁਕਾਨਾਂ ਨੇ ਉਹ ਲੱਗ ਰਹੀਆਂ ਨੇ। ਬਾਕੀ ਇੱਧਰ ਝੂਲੇ ਵਗੈਰਾ ਲੱਗੇ ਹੋਏ ਨੇ, ਸਾਰੇ ਦਿਖਾਉਣੇ ਆ ਝੂਲੇ ਆਪਾਂ। ਆ ਦੇਖ ਸਕਦੇ ਹੋ ਇੱਧਰ ਜਵਾਕਾਂ ਵਾਲੇ ਜਿਹੜੇ ਝੂਲੇ ਨੇ ਹਨਾ, ਇਹ ਲੱਗ ਚੁੱਕੇ ਨੇ ਇੱਥੇ। ਲਓ ਜੀ, ਆਹ ਟ੍ਰੇਨ ਹੋ ਗਈ ਜਿਵੇਂ ਹਨਾ। ਇਹ ਸਾਰੇ ਝੂਲੇ ਇੱਥੇ ਬੱਚਿਆਂ ਵਾਲੇ ਨੇ ਤੇ ਇਸ ਤੋਂ ਅੱਗੇ ਵਾਲੇ ਪਾਸੇ ਵੱਡੇ ਝੂਲੇ ਨੇ, ਚੰਡੋਲ ਵਗੈਰਾ, ਉਹ ਵੀ ਆਪਾਂ ਦਿਖਾਵਾਂਗੇ। ਉਧਰ ਬਾਈ ਹੋਣੀ ਸਾਹਮਣੇ ਫਿੱਟ ਵੀ ਕਰ ਰਹੇ ਨੇ, ਕਿਉਂਕਿ ਅੱਜ ਪਹਿਲਾ ਦਿਨ ਹੈ ਤੇ 3 ਦਿਨ ਇਹ ਮੇਲਾ ਰਹਿੰਦਾ। ਬਾਕੀ ਆ ਦੇਖੋ ਤੁਸੀਂ, ਬੱਚੇ ਇੱਧਰ ਇੰਜੋਏ ਵੀ ਕਰ ਰਹੇ ਨੇ ਝੂਲਿਆਂ ਤੇ। ਤੇ ਚੱਲਦੇ ਹਾਂ ਆਪਾਂ ਅੱਗੇ ਵਾਲੇ ਪਾਸੇ ਨੂੰ ਤੇ ਅੱਗਿਓਂ ਸਾਰਾ ਮੇਲਾ ਦੇਖਦੇ ਹਾਂ। ਇਹ ਜਿਹੜਾ ਮੇਲਾ ਹੈ ਨਾ, ਬਹੁਤ ਵੱਡੀ ਜਗ੍ਹਾ ਦੇ ਵਿੱਚ ਲੱਗਦਾ ਹੈ। ਕਾਫੀ ਦੂਰ ਦੂਰ ਤੱਕ ਇੱਥੇ ਦੁਕਾਨਾਂ ਜਿਹੜੀਆਂ ਲੱਗੀਆਂ ਹੁੰਦੀਆਂ ਨੇ ਇਸ ਮੇਲੇ ਦੇ ਵਿੱਚ। ਆ ਤੁਸੀਂ ਜਿਵੇਂ ਇੱਥੇ ਦੇਖ ਸਕਦੇ ਹੋ ਨਾ, ਆ ਦੁਕਾਨਾਂ ਲੱਗੀਆਂ ਹੋਈਆਂ ਨੇ ਤੇ ਇਸੇ ਤਰ੍ਹਾਂ ਸਾਰੀਆਂ ਵੱਡੀਆਂ ਵੱਡੀਆਂ ਦੁਕਾਨਾਂ ਇਹ ਮੇਲੇ ਦੇ ਵਿੱਚ ਲੱਗਦੀਆਂ ਨੇ। ਲਓ ਜੀ, ਤੇ ਅੱਗੇ ਚੱਲਦੇ ਹਾਂ, ਦੇਖਦੇ ਹਾਂ ਆਪਾਂ ਸਾਰਾ ਮੇਲਾ। ਜਿਵੇਂ ਆਪਾਂ ਤੁਹਾਨੂੰ ਦੱਸਿਆ ਕਿ ਬਹੁਤ ਵੱਡੀ ਜਗ੍ਹਾ ਦੇ ਵਿੱਚ ਇਹ ਮੇਲਾ ਲੱਗਦਾ ਹੈ ਤੇ ਇੱਧਰਲੇ ਵਾਲੇ ਪਾਸੇ ਬਹੁਤ ਵੱਡੀ ਪਾਰਕਿੰਗ ਹੈ ਤੇ ਇੱਥੇ ਸਾਰੇ ਆਲੇ ਦੁਆਲੇ ਵੱਡੀਆਂ ਵੱਡੀਆਂ ਦੁਕਾਨਾਂ ਨੇ ਜਿਹੜੀਆਂ ਕੁਛ ਕੁ ਦੁਕਾਨਾਂ ਲੱਗ ਗਈਆਂ ਤੇ ਬਾਕੀ ਕੁਛ ਕੁ ਦੁਕਾਨਾਂ ਜਿਹੜੀਆਂ ਲੱਗ ਰਹੀਆਂ ਨੇ। ਆ ਜਿਵੇਂ ਤੁਸੀਂ ਦੇਖ ਸਕਦੇ ਹੋ ਇੱਥੇ ਜਿਵੇਂ ਆਹ ਗੋਲ ਗੱਪੇ ਵਾਲੀਆਂ ਲੱਗੀਆਂ ਹੋਈਆਂ ਨੇ ਹਨਾ। ਲਓ ਜੀ, ਤੇ ਇੱਧਰਲੇ ਵਾਲੇ ਪਾਸੇ ਵੀ ਸਮਾਨ ਸਾਰਾ ਆ ਗਿਆ ਹਨਾ, ਜਿਵੇਂ ਟਰਾਲੀਆਂ ਦੇ ਵਿੱਚ ਸਾਰੀਆਂ ਦੁਕਾਨਾਂ ਇਹ ਕੱਲ੍ਹ ਤੱਕ ਲੱਗ ਜਾਣੀਆਂ ਨੇ। ਬਾਕੀ ਆਹ ਪਰਸ ਵਗੈਰਾ ਵਾਲੀਆਂ ਦੁਕਾਨਾਂ ਇੱਥੇ ਲੱਗੀਆਂ ਹੋਈਆਂ ਨੇ। ਲਓ ਜੀ, ਇੱਧਰ ਸਾਹਮਣੇ ਇੱਕ ਛਬੀਲ ਵੀ ਲੱਗੀ ਹੋਈ ਹੈ। ਬਾਕੀ ਇੱਧਰਲੇ ਵਾਲੇ ਪਾਸੇ ਵੀ ਕਾਫੀ ਸਾਰੀਆਂ ਦੁਕਾਨਾਂ ਨੇ। ਬਹੁਤ ਵੱਡੀ ਥਾਂ ਦੇ ਵਿੱਚ ਇਹ ਮੇਲਾ ਲੱਗਦਾ ਹੈ ਸੂਸਾਂ ਪਿੰਡ ਦੇ ਵਿੱਚ।
ਲਓ ਜੀ। ਇੱਥੇ ਛਬੀਲ ਲੱਗੀ ਹੋਈ ਹੈ, ਤੁਸੀਂ ਦੇਖ ਸਕਦੇ ਹੋ। ਬਾਕੀ ਅੱਗੇ ਇੱਧਰਲੇ ਵਾਲੇ ਪਾਸੇ ਦੇਖੋ ਤੁਸੀਂ ਝੂਲੇ ਹਨਾ, ਚੰਡੋਲ, ਤੇ ਤਿੰਨ ਚਾਰ ਚੰਡੋਲ ਲੱਗਦੇ ਨੇ ਇੱਥੇ, ਕਿਉਂਕਿ ਵੱਡਾ ਮੇਲਾ ਹੁੰਦਾ ਨਾ ਇਸ ਕਰਕੇ। ਬਾਕੀ ਇੱਧਰ ਆ ਸਾਰੀਆਂ ਦੁਕਾਨਾਂ ਜਿਹੜੀਆਂ ਲੱਗ ਰਹੀਆਂ ਨੇ। ਤੇ ਇੱਧਰੋਂ ਆਪਾਂ ਸਾਰੇ ਝੂਲੇ ਤੁਹਾਨੂੰ ਦਿਖਾਵਾਂਗੇ, ਨੇੜੋਂ ਚੱਲ ਕੇ ਦਿਖਾਉਂਦੇ ਆ ਸਾਰੇ ਝੂਲੇ। ਆ ਜਿਵੇਂ ਹਲਵਾਈਆਂ ਵਾਲੀ ਦੁਕਾਨ ਆ ਗਈ ਹੈ ਨਾ, ਇਹ ਬਾਈ ਸਾਰਾ ਆਪਦਾ ਸਮਾਨ ਜਿਹੜਾ ਫਿੱਟ ਕਰ ਰਹੇ ਨੇ। ਤੇ ਅੰਦਰ ਵੀ ਆਪਾਂ ਚੱਲਾਂਗੇ, ਦਰਸ਼ਨ ਵੀ ਕਰਵਾਵਾਂਗੇ ਤੁਹਾਨੂੰ ਦਰਬਾਰ ਸਾਹਿਬ ਦੇ। ਆ ਇੱਥੇ ਤੁਸੀਂ ਦੇਖ ਸਕਦੇ ਹੋ। ਲਓ ਜੀ, ਆ ਸਾਰੇ ਝੂਲੇ ਜਿਹੜੇ ਲੱਗ ਚੁੱਕੇ ਨੇ ਹਨਾ। ਆ ਛੋਟੇ ਬੱਚਿਆਂ ਵਾਲੇ ਝੂਲੇ ਤੇ ਆ ਕਿਸ਼ਤੀ ਹੋ ਗਈ ਜਿਵੇਂ ਹਨਾ, ਇਹ ਸਾਰੇ ਫਿੱਟ ਹੋ ਗਏ ਝੂਲੇ। ਬਾਕੀ ਚੰਡੋਲ ਵੀ ਜਿਹੜੇ ਲੱਗ ਰਹੇ ਨੇ, ਤਿੰਨ ਚਾਰ ਚੰਡੋਲ ਲੱਗਦੇ ਨੇ ਇਹ ਮੇਲੇ ਦੇ ਵਿੱਚ। ਆਹ ਟ੍ਰੇਨ ਦੇਖੋ ਤੁਸੀਂ, ਇਹ ਛੋਟੇ ਜਵਾਕਾਂ ਵਾਲੀ ਹੈ ਵੀ। ਤੇ ਆ ਚੰਡੋਲ ਬਾਈ ਹੋਣੀ ਫਿੱਟ ਕਰ ਰਹੇ ਨੇ ਹਨਾ। ਕੁਛ ਅੱਜ ਮੌਸਮ ਮੀਂਹ ਵਾਲਾ ਹੈ, ਮੈਨੂੰ ਲੱਗਦਾ ਵੀ ਹੋ ਸਕਦਾ ਉਹਦੇ ਕਰਕੇ ਦੁਕਾਨਾਂ ਜਿਵੇਂ ਘੱਟ ਲੱਗੀਆਂ ਨੇ ਹਨਾ, ਕਿਉਂਕਿ ਆ ਹੁਣ ਕਣੀਆਂ ਹੁਣ ਵੀ ਥੋੜੀਆਂ ਥੋੜੀਆਂ ਹਲਕੀਆਂ ਹਲਕੀਆਂ ਪੈ ਰਹੀਆਂ ਨੇ। ਲਓ ਜੀ, ਤੇ ਚੱਲਦੇ ਹਾਂ ਆਪਾਂ ਅਗਲੇ ਵਾਲੇ ਪਾਸੇ। ਤੇ ਇੱਧਰ ਵੀ ਕਾਫੀ ਵੱਡੇ ਵੱਡੇ ਝੂਲੇ ਜਿਹੜੇ ਲੱਗੇ ਹੋਏ ਨੇ, ਇਹ ਵੀ ਆਪਾਂ ਦਿਖਾਉਂਦੇ ਆਂਗੇ। ਜਿਵੇਂ ਹੁਣ ਵੀ ਹਲਕੀਆਂ ਹਲਕੀਆਂ ਕਣੀਆਂ ਜਿਹੜੀਆਂ ਪੈ ਰਹੀਆਂ ਨੇ, ਉਹਦੇ ਕਰਕੇ ਦੁਕਾਨਾਂ ਨੇ ਜਿਹੜੀਆਂ ਥੋੜੀਆਂ ਜਿਹੀਆਂ ਲੇਟ ਹੋ ਗਈਆਂ। ਤੇ ਇੱਧਰ ਸਾਹਮਣੇ ਵਾਲੇ ਪਾਸੇ ਗੁਰਦੁਆਰਾ ਸਾਹਿਬ ਆ ਗਏ, ਤੇ ਅੰਦਰ ਵੀ ਜਾਵਾਂਗੇ ਆਪਾਂ, ਦਰਸ਼ਨ ਕਰਵਾ ਕੇ ਲੈ ਕੇ ਆਵਾਂਗੇ। ਇੱਥੇ ਵੀ ਤੁਸੀਂ ਦੇਖ ਸਕਦੇ ਹੋ ਝੂਲੇ ਜਿਹੜੇ ਲੱਗੇ ਹੋਏ ਨੇ, ਚੰਡੋਲ ਜਿਹੜਾ ਫਿੱਟ ਕੀਤਾ ਜਾ ਰਿਹਾ। ਲਓ ਜੀ। ਜਿਵੇਂ ਆਪਾਂ ਦੱਸਿਆ ਕਿ ਬਹੁਤ ਵੱਡਾ ਇਹ ਮੇਲਾ ਜਿਹੜਾ ਭਰਦਾ ਹਨਾ, ਤੀਸਰੇ ਦਿਨ ਸਾਰਿਆਂ ਨਾਲੋਂ ਜ਼ਿਆਦਾ ਇੱਥੇ ਇਕੱਠ ਹੁੰਦਾ ਹੈ ਇਹ ਮੇਲੇ ਦੇ ਵਿੱਚ। ਬਾਈ ਲੱਗੇ ਹੋਏ ਨੇ, ਦੇਖੋ ਸਾਰਾ ਫਿੱਟ ਕਰ ਰਹੇ ਨੇ ਹਨਾ ਚੰਡੋਲ ਨੂੰ। ਲਓ ਜੀ, ਬਾਕੀ ਮੀਂਹ ਕਾਫੀ ਤੇਜ਼ ਹੋ ਗਿਆ ਹੁਣ, ਕਣੀਆਂ ਆ ਗਈਆਂ। ਜਿਵੇਂ ਆਪਾਂ ਦੱਸੀ ਆ ਕਿ ਮੀਂਹ ਕਰਕੇ ਵੀ ਦੁਕਾਨਾਂ ਸ਼ਾਇਦ ਮਤਲਬ ਹਲੇ ਲਾਈਆਂ ਨਹੀਂ ਨਾ, ਸਮਾਨ ਹਲੇ ਫਿੱਟ ਨਹੀਂ ਕੀਤਾ। ਆਹ ਕਿਸ਼ਤੀਆਂ ਦੇਖ ਸਕਦੇ ਹੋ ਤੁਸੀਂ। ਲਓ ਜੀ, ਬਹੁਤ ਸਾਰੇ ਝੂਲੇ ਲੱਗਦੇ ਨੇ ਇੱਥੇ। ਆਹ ਟ੍ਰੇਨ ਹੋ ਗਈ ਜਿਵੇਂ, ਆਹ ਛੋਟੇ ਜਵਾਕਾਂ ਵਾਲੇ। ਲਓ ਜੀ, ਇੱਧਰਲੇ ਵਾਲੇ ਪਾਸੇ ਵੀ ਇੱਕ ਜਿਹੜਾ ਚੰਡੋਲ ਹੈ ਹਨਾ। ਤੇ ਇੱਥੇ ਕੁਝ ਹੋਰ ਆ ਦੁਕਾਨਾਂ ਨੇਗੀਆਂ, ਆ ਲੈਮਨ ਵਗੈਰਾ ਵਾਲੀਆਂ ਇਹ ਲੱਗੀਆਂ ਹੋਈਆਂ ਨੇ। ਲਓ ਜੀ, ਆ ਕੁਝ ਹੋਰ ਖਾਣ ਪੀਣ ਵਾਲੀਆਂ ਸਾਰੀਆਂ ਦੁਕਾਨਾਂ। ਆ ਇੱਥੇ ਬੋਰਡ ਵੀ ਜਿਹੜਾ ਲੱਗਿਆ ਹੋਇਆ ਤੁਸੀਂ ਦੇਖ ਸਕਦੇ ਹੋ, ਡੇਰਾ ਬਾਬਾ ਜਵਾਹਰ ਦਾਸ ਜੀ। ਲਓ ਜੀ, ਤੇ ਚੱਲਦੇ ਹਾਂ ਅੱਗੇ, ਆਪਾਂ ਦੇਖਦੇ ਹਾਂ ਸਾਰਾ ਮੇਲਾ ਜਾ ਕੇ। ਬਾਕੀ ਆ ਤੁਸੀਂ ਦੇਖ ਸਕਦੇ ਹੋ ਨਾ, ਦੁਕਾਨਾਂ ਇੱਥੇ ਕੁਛ ਕੁ ਲੱਗ ਰਹੀਆਂ ਨੇ, ਆ ਕੁਛ ਕੁ ਦੁਕਾਨਾਂ ਲੱਗ ਗਈਆਂ। ਬਾਕੀ ਇਸ ਟਾਈਮ ਮੀਂਹ ਪੈ ਰਿਹਾ ਇੱਥੇ ਤੇ ਕਣੀਆਂ ਸ਼ਾਇਦ ਵੀਡੀਓ 'ਚ ਨਾ ਦਿਖਦੀਆਂ ਹੁਣ, ਮੀਂਹ ਪੈ ਰਿਹਾ। ਤੇ ਅੱਗੇ ਚੱਲਦੇ ਹਾਂ ਆਪਾਂ, ਅੱਗਿਓਂ ਸਾਰਾ ਦੇਖਦੇ ਹਾਂ ਮੇਲਾ ਜਾ ਕੇ। ਇੱਥੇ ਆ ਪਾਰਕਿੰਗ ਹੈ, ਗੱਡੀਆਂ ਮੋਟਰਸਾਈਕਲ ਇੱਥੇ ਲਾਏ ਹੋਏ ਨੇ। ਤੇ ਗੁਰਦੁਆਰਾ ਸਾਹਿਬ ਆਹ ਵਾਲੀ ਸਾਈਡ ਨੇ, ਉੱਥੋਂ ਆਪਾਂ ਐਂਟਰੀ ਕਰਾਂਗੇ ਗੁਰਦੁਆਰਾ ਸਾਹਿਬ ਦੇ ਵਿੱਚ। ਤੇ ਇੱਕ ਚੰਡੋਲ ਉਧਰ ਸਾਹਮਣੇ ਵੀ ਲੱਗਿਆ ਹੋਇਆ। ਬਹੁਤ ਵੱਡਾ ਮੇਲਾ ਹੁੰਦਾ ਇਹ ਸੂਸਾਂ ਦਾ ਮੇਲਾ। ਜਿਵੇਂ ਚੰਡੋਲ ਦੋ ਤਿੰਨ ਪਹਿਲਾਂ ਵੀ ਦਿਖਾਏ ਨੇ ਆਪਾਂ ਤੁਹਾਨੂੰ, ਤੇ ਉਧਰ ਵੀ ਚੰਡੋਲ ਜਿਹੜਾ ਲੱਗਿਆ ਹੋਇਆ। ਤੇ ਇੱਧਰ ਵੀ ਕੁਝ ਦੁਕਾਨਾਂ ਨੇ ਜਿਹੜੀਆਂ ਲੱਗੀਆਂ ਹੋਈਆਂ ਨੇ। ਬਾਕੀ ਤੁਸੀਂ ਦੇਖ ਸਕਦੇ ਹੋ ਗੱਡੀਆਂ ਮੋਟਰਸਾਈਕਲ ਬਹੁਤ ਖੜੇ ਨੇ, ਬਹੁਤ ਇਕੱਠ ਹੈ ਇੱਥੇ ਭਾਰੀ। ਤੇ ਆਹ ਦੁਕਾਨਾਂ ਕੁਝ ਲੱਗੀਆਂ ਹੋਈਆਂ ਨੇ ਇੱਥੇ। ਲਓ ਜੀ, ਇੱਧਰ ਕੁਝ ਖਾਣ ਪੀਣ ਵਾਲੀਆਂ ਗੋਲ ਗੱਪੇ ਵਾਲੀਆਂ ਹੋ ਗਈਆਂ ਜਿਵੇਂ ਹਨਾ। ਲਓ ਜੀ, ਆਹ ਸਾਰੀਆਂ ਦੁਕਾਨਾਂ ਸਮਾਨ ਵਾਲੀਆਂ ਲੱਗੀਆਂ ਹੋਈਆਂ ਨੇ। ਹਾਂ ਲਓ ਜੀ, ਹਾਂ ਸਾਰਾ ਸਮਾਨ ਪਿਆ ਇੱਥੇ, ਖਿਡੌਣੇ ਵਗੈਰਾ ਵਾਲੀਆਂ ਦੁਕਾਨਾਂ ਦੇਖ ਸਕਦੇ ਹੋ ਤੁਸੀਂ। ਤੇ ਚੱਲਦੇ ਹਾਂ ਆਪਾਂ ਇੱਥੋਂ ਹੁਣ ਅੰਦਰ ਦਰਸ਼ਨ ਕਰਦੇ ਹਾਂ ਜਾ ਕੇ।
ਸਾਡਾ ਜਿਹੜਾ ਇਲਾਕਾ ਦੁਆਬੇ ਦਾ,
ਚੱਲਦੇ ਹਾਂ ਹੁਣ ਅੰਦਰ ਦਰਸ਼ਨ ਕਰਾਂਗੇ ਆਪਾਂ ਜਾ ਕੇ। ਤੇ ਆਖਰੀ ਦਿਨ ਇੱਥੇ ਹੋਰ ਵੀ ਇਕੱਠ ਹੁੰਦਾ ਜਿਹੜਾ। ਬਾਕੀ ਇੱਧਰ ਗੱਡੀਆਂ ਤੁਸੀਂ ਦੇਖ ਸਕਦੇ ਹੋ, ਗੱਡੀਆਂ ਮੋਟਰਸਾਈਕਲ ਬਹੁਤ ਸਾਰੇ ਨੇ। ਅੱਜ ਵੀ ਕਾਫੀ ਸਾਰੀਆਂ ਸੰਗਤਾਂ ਆਈਆਂ ਹੋਈਆਂ ਨੇ ਇੱਥੇ।
ਇਸ ਲਈ ਸੰਗਤ ਦੀ ਬੇਨਤੀ ਨੂੰ ਸਿਰ ਮੱਥੇ ਮੰਨਦੇ ਹੋਏ ਇਸ ਸਥਾਨ ਉੱਪਰ
ਚੱਲਦੇ ਹਾਂ ਆਪਾਂ ਅੰਦਰ ਦਰਸ਼ਨ ਕਰਦੇ ਹਾਂ ਜਾ ਕੇ ਹੁਣ।
ਉਹ ਤੁਹਾਡੇ ਸਾਰਿਆਂ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਜਦੋਂ ਆਪਾਂ ਬਾਣੀ ਪੜ੍ਹਦੇ ਹਾਂ, ਤੇ ਨਾ ਹੀ ਪੈਰਾਂ ਨੂੰ ਹੱਥ ਲਾ ਕੇ ਗੁਟਕਾ ਸਾਹਿਬ ਨੂੰ ਹੱਥ ਲਾਉਣੇ ਆ, ਹੱਥ ਧੋ ਕੇ ਚੰਗੇ ਤਰੀਕੇ ਨਾਲ, ਕਿਉਂਕਿ ਇਹ ਜਿਨ ਪੈ ਅਲਖ ਨਾ ਬਾਣੀ ਧਾਰਾ, ਜਾਣੇ ਸੋ ਸਿੱਖ ਨਹੀਂ ਹਮਾਰਾ। ਮਹਾਰਾਜ ਦੇ ਬਚਨ ਹੈ, ਜਿਹੜਾ ਗੁਰਬਾਣੀ ਦਾ ਅਦਬ ਨਹੀਂ ਨਾ ਕਰਦਾ, ਉਹ ਮੇਰਾ ਸਿੱਖ ਨਹੀਂ। ਸਿੱਖੀ ਸਿੱਖਿਆ ਗੁਰ ਵਿਚਾਰ, ਗੁਰੂ ਦੀ ਵਿਚਾਰ ਹੀ ਸਿੱਖੀ ਹੈ, ਸਿੱਖੀ ਹੀ ਗੁਰੂ ਦੀ ਵਿਚਾਰ। ਸੋ ਇਸ ਲਈ ਆਪ ਸਰਬੱਤ ਸੰਗਤਾਂ ਨੇ ਬੜੀ ਭਾਵਨਾ ਆ ਆਪ ਦੇ ਵਿੱਚ, ਅਸੀਂ ਨਮਸਕਾਰ ਕਰਦੇ ਹਾਂ ਤੁਹਾਡੀ ਭਾਵਨਾ ਨੂੰ। ਤੁਸੀਂ ਬਾਣੀ ਪੜ੍ਹਦੇ ਜੇ, ਅੱਜ ਬਹੁਤ ਲੋਕ ਥੋੜੇ ਰਹਿ ਗਏ ਜਿਹੜੇ ਬਾਣੀ ਨਾਲ ਜੁੜੇ ਹੋਏ ਆ, ਨਹੀਂ ਤੇ ਪਖੰਡਾਂ ਦਾ ਬਹੁਤ ਵੱਡਾ ਬੋਲਬਾਲਾ ਚੱਲ ਰਿਹਾ। ਸੋ ਮੈਂ ਦੁਬਾਰਾ ਫਿਰ ਤੁਹਾਨੂੰ ਸਾਰਿਆਂ ਨੂੰ ਸੰਗਤਾਂ ਦੇ ਨੂੰ ਵਧਾਈ ਦਾ ਪਾਤਰ ਵੀ ਮੰਨਦਾ, ਮਹਾਂਪੁਰਖਾਂ ਵੱਲੋਂ ਵਧਾਈ ਦੇਣਾ, ਤੁਸੀਂ ਬਾਣੀ ਨੂੰ ਇੰਨੇ ਪ੍ਰੇਮ ਦੇ ਨਾਲ ਪੜ੍ਹਦੇ ਜੇ। ਸੋ ਆਪ ਜੀ ਨੇ ਇਹਨਾਂ ਬੇਨਤੀਆਂ ਨੂੰ ਸਵੀਕਾਰ ਕਰਨਾ। ਸਿੰਘਾਂ ਨੂੰ ਬੇਨਤੀ ਹੈ, ਭਾਈ ਤੁਹਾਡੀ ਤਿਆਰੀ ਹੈ, ਜਿਹੜੇ ਸਪੀਕਰ ਹੈ ਉਹ ਆਪਾਂ ਲਾ ਲਈਏ। ਸੰਗਤਾਂ ਨੂੰ ਬੇਨਤੀ ਹੈ ਵੀ ਗੁਟਕਾ ਸਾਹਿਬ ਅੱਗੇ ਰੱਖੇ ਹੋਏ ਆ, ਜਿਨ੍ਹਾਂ ਨੂੰ ਲੋੜ ਹੋਵੇ ਉਹ ਗੁਟਕਾ ਸਾਹਿਬ ਲੈ ਕੇ ਆਪਾਂ ਜਿਹੜੀ ਹੈ ਆਰੰਭਤਾ ਕਰੀਏ। ਹੁਣ ਪੰਜ ਵਾਰ ਮੂਲ ਮੰਤਰ, ਪੰਜ ਵਾਰ ਗੁਰਮੰਤਰ ਤੇ ਫਿਰ ਜਪਜੀ ਸਾਹਿਬ ਦੇ ਪੰਜ ਪਾਠ, ਚੌਪਈ ਸਾਹਿਬ ਦੇ ਦੋ ਪਾਠ, ਸੁਖਮਨੀ ਸਾਹਿਬ ਦੇ ਜਾਪ। ਉਪਰੰਤ ਫਿਰ ਆਪਾਂ 10 ਕੁ ਮਿੰਟ ਵਾਸਤੇ ਜਿਹੜਾ ਹੈ ਉਹ ਮੂਲ ਮੰਤਰ ਤੇ ਗੁਰਮੰਤਰ ਦਾ ਜਾਪ, ਫਿਰ ਸੰਪੂਰਨ ਆਨੰਦ ਸਾਹਿਬ। ਸੋ ਆਓ ਚੁਪਹਿਰਾ ਸਾਹਿਬ ਦੀ ਆਰੰਭਤਾ ਕਰੀਏ। ਇੱਕ ਓੰਕਾਰ।
ਜੇ ਕੋ ਮਨ ਜਾਣੈ ਨ ਕੋਏ, ਮੰਨਾ ਪਰਵਾਰ ਮੰਨਾ ਨਾਨਕ ਭਲਾ ਨਾ ਜੇ ਕੋ ਮਨ ਜਾਣੈ ਨ ਕੋਏ, ਕੰਤੇ ਪਾਵੈ ਸੰਤਾ ਕਾ ਕਰੇ। ਲਿਖਿਆ ਵੇਦ ਨਾਮ ਲੇਖਾ ਲਿਖਿਆ ਲੇਖਾ ਹੋਏ, ਕੇਤੀ ਦਾ ਕਿਤੇ ਹੋਏ ਦਰਿਆ ਵਾਰਿਆ ਨਾ ਜਾਵਾ ਇੱਕ ਵਾਰ। ਤੂੰ ਸਦਾ ਸਲਾਮਤ ਨਿਰੰਕਾਰ। ਅਸੰਖ ਗੋਬਿੰਦ ਲਾਏ ਕਾਰ ਵਾਰਿਆ ਨਾ ਜਾਵਾ ਇੱਕ ਵਾਰ। ਤੂੰ ਸਦਾ ਸਲਾਮਤ ਨਿਰੰਕਾਰ। ਅਸੰਖ ਜੋਰ ਹੈ ਰਾਮ ਕੋਇ, ਅਸੰਖ ਗਲਵਢ ਹੱਥਿਆ ਕਮਾਏ, ਅਸੰਖ ਕੁੜਿਆਰ ਆਪਣੇ ਬੇਦਾਰੇ, ਅਸੰਖ ਨਿੰਦਕ ਕਰ ਹੈ ਭਾਰ, ਵਾਰਿਆ ਨਾ ਜਾਵਾ ਇੱਕ ਵਾਰ। ਤੂੰ ਸਦਾ ਸਲਾਮਤ ਨਿਰੰਕਾਰ। ਅਗੰਮ ਅਗੰਮ ਸੰਤ ਲੋ, ਅਖਰੀ ਨਾਮ ਅਖਰੀ ਸਲਾਹ, ਅਖਰੀ ਲਿਖਣ ਬੋਲਣ ਜਾਣ, ਦੇਖੇ ਦੇਖੇ ਤੇ ਸਤਾਏ, ਜੇਤਾ ਕੀਤਾ ਤੇਤਾ ਨਾਉ, ਕੁਦਰਤ ਗਵਨ ਕਾ ਵਿਚਾਰ। ਜੋ ਕਹੀਐ ਕੇਤਾ ਗਾਵੇ, ਗਾਵੇ ਜਿਤ ਸੰਤ ਲਗਾਨੇ ਲਿਖ ਲਿਖ ਧਰਮ ਵਿਚਾਰੇ, ਗਾਵੇ ਇੰਦਰ ਇੰਦਰਾਸਨ ਬੈਠੇ ਦੇਵਤੇ ਅੰਦਰ, ਗਾਵਨ ਜਤੀ ਸਤੀ ਸੰਤੋਖੀ, ਗਾਵੇ ਵੀਰ ਕਰਾਰੇ। ਮੰਜੀ ਸਗਲ ਮਾਤੀ ਮੰਜੀ ਸਹਿ ਜੀਵਾ।
ਮੈਂ ਨਾ ਤੁਸੀਂ ਪਰੇ ਨੂੰ ਇੱਧਰ ਹੀ ਚੱਲ ਜਾਣਾ ਅੰਦਰ, ਤੁਹਾਨੂੰ ਅੰਦਰ ਉੱਧਰ ਹੀ ਭੇਜ ਦਿੰਦੇ ਆ।
ਜਾਤੀ।
ਇੱਥੇ ਬਾਬਾ ਜੀ ਦਾ ਖੂਹ ਹੈ। ਲਓ ਜੀ, ਇੱਧਰ ਬੱਚਿਆਂ ਵਾਲੇ ਝੂਲੇ ਲੱਗੇ ਹੋਏ ਨੇ, ਬੱਚੇ ਇੰਜੋਏ ਕਰ ਰਹੇ ਨੇ, ਤੁਸੀਂ ਦੇਖ ਸਕਦੇ ਹੋ।
ਬਾਕੀ ਇੱਧਰ ਨਾਲ ਹੋਰ ਕਾਫੀ ਸਾਰੇ ਝੂਲੇ ਹੈਗੇ ਨੇ ਛੋਟੇ ਬੱਚਿਆਂ ਵਾਲੇ। ਆਹ ਜਿਵੇਂ ਦੇਖ ਸਕਦੇ ਹੋ ਤੁਸੀਂ, ਆਹ ਗੱਡੀ ਵਾਲਾ ਝੂਲਾ ਜਿਹੜਾ ਲੱਗਿਆ ਹੋਇਆ, ਛੋਟਾ ਜਿਹਾ ਜਵਾਕ ਬੈਠਾ ਵੀ ਇਹਦੇ ਤੇ। ਲਓ ਜੀ, ਇਸ ਤਰ੍ਹਾਂ ਦੇ ਬਹੁਤ ਸਾਰੇ ਝੂਲੇ ਨੇ। ਬਾਕੀ ਇੱਧਰ ਵੀ ਆ ਜੰਪ ਵਾਲਾ ਤੁਸੀਂ ਦੇਖ ਸਕਦੇ ਹੋ। ਜਿਵੇਂ ਆਪਾਂ ਤੁਹਾਨੂੰ ਪਹਿਲਾਂ ਦੱਸੀ ਆ ਕਿ ਬਹੁਤ ਵੱਡਾ ਇਹ ਮੇਲਾ ਹੁੰਦਾ ਜਿਹੜਾ। ਆਹ ਟ੍ਰੇਨ ਵਾਲਾ ਝੂਲਾ ਵੀ ਹੈਗਾ ਇੱਧਰ, ਤੁਸੀਂ ਦੇਖ ਸਕਦੇ ਹੋ। ਲਓ ਜੀ, ਬਾਕੀ ਉਧਰੋਂ ਕਿਸ਼ਤੀ ਵਾਲਾ ਝੂਲਾ ਵੀ ਜਿਹੜਾ ਚੱਲ ਪਿਆ, ਦੇਖ ਸਕਦੇ ਹੋ ਤੁਸੀਂ। ਮੈਨੂੰ ਲੱਗਦਾ ਬੈਠਣਗੇ ਜਵਾਕ ਹੁਣ ਇਹ। ਇੱਧਰ ਸਾਰੇ ਝੂਲੇ ਝੂਲੇ ਜਿਹੜੇ ਲੱਗੇ ਹੋਏ ਨੇ, ਆਹ ਦਿਖਾਇਆ ਜਿਵੇਂ ਆਪਾਂ ਤੁਹਾਨੂੰ ਪਹਿਲਾਂ। ਤੇ ਇੱਥੇ ਦੁਕਾਨਾਂ ਜਿਹੜੀਆਂ ਤੁਸੀਂ ਦੇਖ ਸਕਦੇ ਹੋ ਲੱਗੀਆਂ ਹੋਈਆਂ ਨੇ। ਤੇ ਮੀਂਹ ਹੁਣ ਹਟ ਗਿਆ, ਧੁੱਪ ਨਿਕਲੀ ਆਈ। ਆ ਕੁਛ ਖਿਡੌਣੇ ਵਗੈਰਾ ਵਾਲੀਆਂ ਦੁਕਾਨਾਂ ਹਨਾ, ਜੁੱਤੀਆਂ ਵਾਲੀਆਂ ਦੁਕਾਨਾਂ ਲੱਗੀਆਂ ਹੋਈਆਂ ਨੇ, ਦੇਖ ਸਕਦੇ ਹੋ। ਲਓ ਜੀ, ਇੱਧਰ ਵੀ ਆਹ ਜਵਾਕਾਂ ਵਾਲੇ ਖਿਡੌਣੇ ਵਾਲੀਆਂ ਦੁਕਾਨਾਂ। ਲਓ ਜੀ, ਦੋਨੋਂ ਸਾਈਡ ਇਹ ਦੁਕਾਨਾਂ ਜਿਹੜੀਆਂ ਲੱਗੀਆਂ ਹੋਈਆਂ ਨੇ। ਕੁਛ ਕੁ ਦੁਕਾਨਾਂ ਲੱਗ ਗਈਆਂ, ਬਾਕੀ ਲੱਗ ਵੀ ਬਹੁਤ ਰਹੀਆਂ ਨੇ ਦੁਕਾਨਾਂ। ਲਓ ਜੀ, ਆ ਜਵਾਕਾਂ ਵਾਲੇ ਖਿਡੌਣੇ, ਟਰੈਕਟਰ ਵਗੈਰਾ ਹਨਾ, ਸਾਰੀਆਂ ਦੁਕਾਨਾਂ ਜਿਹੜੀਆਂ ਇੱਥੇ ਲੱਗੀਆਂ ਹੋਈਆਂ ਨੇ। ਇੱਧਰ ਕੁਛ ਖਾਣ ਪੀਣ ਵਾਲੀਆਂ, ਗੋਲ ਗੱਪੇ ਵਗੈਰਾ। ਬਾਕੀ ਅੱਜ ਪਹਿਲਾ ਦਿਨ ਆ, ਫਿਰ ਵੀ ਬਹੁਤ ਜ਼ਿਆਦਾ ਇਕੱਠ ਹੈ ਅੱਜ। ਅੰਦਰ ਆਪਾਂ ਤੁਹਾਨੂੰ ਦਿਖਾਇਆ ਹੀ ਆ ਸੰਗਤਾਂ ਦਾ, ਬਹੁਤ ਭਾਰੀ ਇਕੱਠ ਹੈ ਮੇਲੇ ਦੇ ਵਿੱਚ। ਤੇ ਇੱਧਰ ਹੋਰ ਦੁਕਾਨਾਂ ਆਪਾਂ ਜਾ ਕੇ ਦੇਖਦੇ ਹਾਂ। ਹਾਂ, ਐਵੇਂ ਦੀਆਂ ਸਾਰੀਆਂ ਦੁਕਾਨਾਂ ਇੱਥੇ ਮੇਲੇ ਦੇ ਵਿੱਚ ਜਿਹੜੀਆਂ ਲੱਗੀਆਂ ਹੋਈਆਂ ਨੇ, ਦੇਖ ਸਕਦੇ ਹੋ ਤੁਸੀਂ। ਲਓ ਜੀ, ਹਾਂ ਟੈਡੀ ਬੀਅਰ ਵਗੈਰਾ ਜਵਾਕਾਂ ਦੇ ਸਾਰੇ ਹਨਾ। ਲਓ ਜੀ, ਪਰਸ ਵਗੈਰਾ ਐਵੇਂ ਦੀਆਂ ਸਾਰੀਆਂ ਦੁਕਾਨਾਂ ਲੱਗੀਆਂ ਹੋਈਆਂ ਨੇ। ਤੇ ਇੱਧਰ ਵੀ ਚੱਲਦੇ ਹਾਂ ਅੱਗੇ, ਦੇਖਦੇ ਹਾਂ ਆਪਾਂ ਜਾ ਕੇ। ਆ ਜਾ ਬਾਈ ਅਮਰਤ। ਲਓ ਜੀ, ਆ ਬਾਈ ਹੁਣੀ ਦੁਕਾਨ ਜਿਵੇਂ ਸਾਰੀ ਫਿੱਟ ਕਰ ਰਹੇ ਨੇ ਹਨਾ, ਤਿਆਰ ਕਰ ਰਹੇ ਨੇ ਗੁਲਦਸਤੇ ਵਗੈਰਾ। ਲਓ ਜੀ, ਤੇ ਇੱਧਰ ਵੀ ਆ ਪਰਸ ਵਗੈਰਾ ਟੰਗੇ ਹੋਏ ਨੇ ਸਾਰੇ। ਅੱਗੇ ਚੱਲਦੇ ਹਾਂ, ਅੱਗੋਂ ਦੇਖਦੇ ਹਾਂ ਆਪਾਂ ਜਾ ਕੇ ਦੁਕਾਨਾਂ ਸਾਰੀਆਂ। ਲਓ ਜੀ,
ਫੋਨ ਇਹਨੂੰ ਦੇ ਕੇ ਮੈਂ ਭੇਜ ਨਹੀਂ ਸਕਦੀ, ਫੋਨ ਡਿੱਗ ਗਿਆ ਜਾਂ ਗਵਾਚ ਗਿਆ ਤਾਂ।
ਆ ਹੋਰ ਖਿਡੌਣੇ ਵਗੈਰਾ ਵਾਲੀਆਂ ਦੁਕਾਨਾਂ ਸਾਰੀਆਂ। ਇੱਥੇ ਬਾਈ ਹੋਣੀ ਮਿਲੇ ਸੀਗੇ ਇੱਕ, ਉਹਨਾਂ ਨੇ ਦੱਸਿਆ ਸਾਨੂੰ ਕਿ ਆਖਰੀ ਦਿਨ ਇੱਥੇ ਬਹੁਤ ਇਕੱਠ ਹੁੰਦਾ, ਪੈਰ ਧਰਨ ਨੂੰ ਵੀ ਥਾਂ ਨਹੀਂ ਹੁੰਦੀ। ਬਾਕੀ ਇੱਧਰੋਂ ਆਪਾਂ ਚੰਡੋਲ ਵਗੈਰਾ ਤੁਹਾਨੂੰ ਸਾਰੇ ਜਿਹੜੇ ਦਿਖਾਏ ਸੀਗੇ ਹਨਾ, ਆਹ ਸਾਈਡ ਆਹ ਕੁਛ ਕੁ ਦੁਕਾਨਾਂ ਇੱਥੇ ਵੀ ਜਿਹੜੀਆਂ ਲੱਗੀਆਂ ਹੋਈਆਂ ਨੇ। ਲਓ ਜੀ, ਤੇ ਹੁਣ ਪੂਰੀ ਧੁੱਪ ਨਿਕਲੀ, ਪਹਿਲਾਂ ਬਹੁਤ ਬੱਦਲ ਹੋ ਗਿਆ ਸੀਗਾ, ਹੁਣ ਥੋੜਾ ਜਿਹਾ ਕੁਛ ਮੌਸਮ ਆ ਜਿਹੜਾ ਉਹ ਸਾਫ਼ ਆ। ਇੱਧਰ ਵੀ ਦੁਕਾਨਾਂ ਤੁਸੀਂ ਦੇਖ ਸਕਦੇ ਹੋ। ਲਓ ਜੀ, ਆ ਬਾਈ ਜਿਵੇਂ ਸਮਾਨ ਕੱਢ ਰਹੇ ਨੇ ਸਾਰਾ ਹਨਾ, ਫਿੱਟ ਕਰ ਰਹੇ ਨੇ ਹੌਲੀ ਹੌਲੀ। ਬਾਕੀ ਧੁੱਪ ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ ਤੁਹਾਨੂੰ ਦਿਖਦੀ ਹੋਊ ਹਨਾ। ਹੁਣ ਬਹੁਤ ਸਾਰੀ ਧੁੱਪ ਆ ਗਈ, ਬੱਦਲ ਵੀ ਨਹੀਂ ਹੈਗਾ ਇੰਨਾ, ਮੌਸਮ ਸਾਫ਼ ਹੈ। ਤੇ ਉਧਰ ਝੂਲੇ ਨੇ ਸਾਰੇ ਆਪਾਂ ਤੁਹਾਨੂੰ ਜਿਹੜੇ ਦਿਖਾਏ ਨੇ, ਕੁਛ ਕੁ ਝੂਲੇ ਚੱਲ ਵੀ ਪਏ, ਉਹ ਵੀ ਆਪਾਂ ਦਿਖਾਉਣੇ ਆ ਜਾ ਕੇ। ਬਹੁਤ ਖੁੱਲੀ ਜਗ੍ਹਾ ਇਸ ਮੇਲੇ ਦੇ ਵਾਸਤੇ ਤੁਹਾਨੂੰ ਦਿਖਾਇਆ, ਬਹੁਤ ਖੁੱਲੀ ਜਗ੍ਹਾ ਦੇ ਵਿੱਚ ਜਿਹੜਾ ਲੱਗਦਾ ਮੇਲਾ ਇਹ, ਕਿਉਂ ਕਣਕ ਹੁਣ ਵੱਢੀ ਗਈ, ਸਾਰੇ ਖੇਤ ਆਲੇ ਦੁਆਲੇ ਜਿਹੜੇ ਖਾਲੀ ਨੇ। ਇੱਥੇ ਕਾਫੀ ਸਾਰੇ ਝੂਲੇ ਨੇ। ਆਈ ਵੀ ਇੱਧਰ ਇੱਕ ਚੰਡੋਲ ਆਪਾਂ ਤੁਹਾਨੂੰ ਪਹਿਲਾਂ ਦਿਖਾਇਆ ਹੀ ਸੀਗਾ, ਤੇ ਇੱਧਰਲੇ ਝੂਲੇ ਵੀ ਜਿਹੜੇ ਹੁਣ ਚਲਾਤੇ। ਆ ਦੇਖੋ, ਇਹ 'ਚ ਬੱਚੇ ਬੈਠੇ ਵੀ ਨੇ ਝੂਲਿਆਂ ਦੇ ਵਿੱਚ।
ਇਸੇ ਤਰ੍ਹਾਂ ਆਹ ਕਿਸ਼ਤੀ ਵਾਲਾ ਝੂਲਾ ਆ ਗਿਆ ਹਨਾ, ਇਹ ਵੀ ਜਿਹੜਾ ਚੱਲ ਰਿਹਾ ਆ। ਬਾਈ ਹੁਣੇ ਹੁਣੇ ਉਤਰੇ ਨੇ ਬੈਠ ਕੇ। ਲਓ ਜੀ, ਇਸ ਤਰ੍ਹਾਂ ਦੇ ਵੱਡੇ ਵੱਡੇ ਝੂਲੇ ਨੇ ਇੱਥੇ। ਉਹ ਬਾਈ ਫਿੱਟ ਕਰ ਰਿਹਾ ਨਾ ਬਾਈ ਅਮਰਤ? ਹਾਂ, ਚੰਡੋਲ ਜਿਹੜਾ ਫਿੱਟ ਕਰ ਰਹੇ ਨੇ। ਹਾਂਜੀ, ਅੱਜ ਦੀ ਵੀਡੀਓ ਦਾ ਐਂਡ ਕਰਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਇਆ ਸੂਸਾਂ ਪਿੰਡ ਦਾ ਮੇਲਾ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਅਗਲੇ ਬਲੌਗ 'ਚ। ਉਰੇ ਤੱਕ ਆਪਣੀ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।